ਮੇਰੇ ਕੋਲ ਕਈਆਂ ਨੇ ਆ ਕੇ ਪੁੱਛਿਆ, ਇਹ ਧਰਤੀ ਦੇ ਉੱਤੇ ਆਬਾਦੀ ਵੱਧ ਗਈ ਹੈ, ਇਹਦਾ ਕੀ ਕਾਰਨ ਹੈ? ਕੁਝ ਦੱਸ ਸਕਦੇ ਹੋ ਕੀ ਕਾਰਨ ਹੈ? ਕਿਉਂਕਿ ਇਤਨੀ ਵੱਧ ਗਈ ਹੈ, ਜਿਸ ਢੰਗ ਨਾਲ ਖੋਜ ਕਰਦੇ ਹਾਂ ਉਹ ਤੇ ਸਾਡੇ ਸਾਹਮਣੇ ਆਈ ਹੈ। ਧਰਮ ਕੀ ਕਹਿੰਦਾ ਹੈ? ਧਾਰਮਿਕ ਵਿਚਾਰਧਾਰਾ ਕੀ ਹੈ? ਇਤਨੀ ਆਬਾਦੀ ਕਿਉਂ ਵੱਧ ਗਈ? ਮੈਂ ਇੱਕ ਨੁਕਤਾ ਨਿਗਾਹ ਉਹਨਾਂ ਦੇ ਸਾਹਮਣੇ ਰੱਖਿਆ ਸੀ, ਸ਼ਾਇਦ ਪਤਾ ਨਹੀਂ ਤੁਸੀਂ ਸਹਿਮਤ ਹੋਵੋ ਜਾਂ ਨਾ, ਕਿ ਪ੍ਰਾਚੀਨ ਸਮੇਂ ਜਦ ਕੋਈ ਮਰਦਾ ਸੀ ਤਾਂ ਫਿਰ ਹੋਰ ਹੋਰ ਖੰਡਾਂ ਵਿੱਚ ਹੋ ਜਾਂਦਾ ਸੀ, ਬ੍ਰਹਮੰਡਾਂ ਵਿੱਚ ਅਲੱਗ-ਅਲੱਗ ਮੰਡਲ ਨੇ। ਜਹਾਂ ਜਹਾਂ ਧਰੂ ਨਾਰਦ ਟੇਕੇ ਨੈਕ ਟਿਕਾਓ ਮੋਏ। ਵੀ ਜਿੱਥੇ ਨਾਰਦ ਤੇ ਧਰੂ ਟਿਕਿਆ ਹੈ, ਨਾਮਦੇਵ ਕਹਿੰਦੇ ਮੈਨੂੰ ਉੱਥੇ ਹੀ ਟਿਕਾ, ਮੈਂ ਉੱਥੋਂ ਦਾ ਵਾਸੀ ਬਣਨਾ ਚਾਹੁੰਦਾ, ਮੈਂ ਉੱਥੇ ਰਹਿਣਾ ਚਾਹੁੰਦਾ। ਜਨਮ ਸਾਖੀ ਨੂੰ ਪੜ੍ਹੀਏ ਤੇ ਮਰਦਾਨਾ ਪੁੱਛਦਾ ਹੈ, ਪਾਤਸ਼ਾਹ ਆਪਾਂ ਹੁਣ ਕਿੱਥੇ ਆ ਗਏ ਹਾਂ? ਤੇ ਸਾਹਿਬ ਕਹਿੰਦੇ ਨੇ ਅਸੀਂ ਚੰਦਰਲੋਕ ਦੇ ਚ ਆ ਗਏ ਹਾਂ, ਚੰਦਰਮਾ ਚੰਨ ਹੈ, ਇਹ ਧਰੁਵ ਮੰਡਲ ਹੈ। ਸਵੇਰੇ ਸਵੇਰੇ ਜਿਹੜਾ ਤਾਰਾ ਚਮਕਦਾ ਹੈ ਨਾ, ਮਰਦਾਨਾ ਪੁੱਛਦਾ ਪਾਤਸ਼ਾਹ ਹੁਣ ਕਿੱਥੇ ਆ ਗਏ ਹਾਂ? ਸਾਹਿਬ ਕਹਿੰਦੇ ਹੁਣ ਆਪਾਂ ਧਰੁਵ ਮੰਡਲ ਦੇ ਚ ਆ ਗਏ ਹਾਂ। ਜਿਸ ਦਿਨ ਸਾਇੰਸਦਾਨਾਂ ਨੇ ਆਪਣੇ ਕਦਮ ਚੰਦਰਮਾ ਤੇ ਰੱਖੇ ਤੇ ਉਹਨਾਂ ਨੇ ਦੱਸ ਦਿੱਤਾ ਉੱਥੇ ਹਵਾ ਵੀ ਕੋਈ ਨਹੀਂ, ਆਕਸੀਜਨ ਨਹੀਂ ਹੈ, ਪਾਣੀ ਨਹੀਂ ਹੈ। ਲਿਹਾਜ਼ਾ ਚੰਦਰਮਾ ਦੇ ਸੰਬੰਧ ਵਿੱਚ ਜਿਤਨੀਆਂ ਧਾਰਮਿਕ ਕਹਾਣੀਆਂ ਨੇ ਗਲਤ ਨੇ। ਤਾਂ ਜਨਮ ਸਾਖੀ ਦੀਆਂ ਇਹ ਕਹਾਣੀਆਂ, ਉਪਨਿਸ਼ਦਾਂ ਦੀਆਂ ਕਹਾਣੀਆਂ, ਪੁਰਾਣਾਂ ਦੀਆਂ ਸਾਖੀਆਂ ਸੁਣਾਉਣ ਲੱਗਿਆਂ ਬ੍ਰਾਹਮਣ ਜਨ ਗੁਣੀ ਗਿਆਨੀ ਸੰਕੋਚ ਕਰਨ ਲੱਗ ਪਏ ਵੀ ਬਾਬਾ ਚੰਦਰਮਾ ਤੇ ਗਿਆ, ਫਲਾਣਾ ਰਿਸ਼ੀ ਚੰਦਰਮਾ ਤੇ ਗਿਆ, ਧਰੁਵ ਮੰਡਲ ਦੇ ਚ ਗਿਆ। ਚੁੱਪ ਕਰ ਗਏ ਕਿਉਂਕਿ ਸਬੂਤ ਮੁਹੱਈਆ ਹੋ ਗਿਆ, ਉੱਥੇ ਪਾਣੀ ਨਹੀਂ, ਉੱਥੇ ਆਕਸੀਜਨ ਨਹੀਂ ਹੈ, ਉੱਥੇ ਹਵਾ ਨਹੀਂ ਹੈ, ਲਿਹਾਜ਼ਾ ਮਨੁੱਖ ਦੇ ਉੱਥੇ ਜੀਵਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਔਰ ਉੱਥੇ ਕੋਈ ਮਨੁੱਖ ਮਿਲਿਆ ਵੀ ਨਹੀਂ। ਪਰ ਸਾਰੇ ਧਰਮ ਗ੍ਰੰਥਾਂ ਵਿੱਚ ਇਹ ਕਹਾਣੀਆਂ ਨੇ, ਇਹ ਕਥਾਵਾਂ ਨੇ। ਪੁੱਛ ਕੀਤੀ ਮੈਥੋਂ ਵੀ ਵੀ ਇਹ ਕਹਾਣੀਆਂ ਫਿਰ ਸੁਣਾਓਗੇ ਜਿਹੜੀਆਂ ਜਨਮ ਸਾਖੀ ਦੇ ਚ ਨੇ ਜਾਂ ਧਰਮ ਗ੍ਰੰਥਾਂ ਦੇ ਚ ਹੈ? ਮੈਂ ਕਿਹਾ ਸੁਣਾਵਾਂਗਾ।
ਔਰ ਇਹ ਕਹਾਣੀਆਂ ਸੱਚੀਆਂ ਨੇ। ਉਹ ਇੰਜ ਹੱਸੇ ਸਨ ਜਿਵੇਂ ਕਿ ਮੈਂ ਬੱਚਿਆਂ ਵਾਲੀ ਗੱਲ ਕਰਦਾ। ਪਰ ਮੈਂ ਇਤਨੀ ਅਰਜ਼ ਕਰਾਂ, ਇਹਨਾਂ ਮੰਡਲਾਂ ਦੇ ਵਿੱਚ ਰੂਹਾਂ ਗਈਆਂ ਨੇ, ਸਰੀਰ ਨਹੀਂ ਗਏ। ਸਰੀਰ ਨੂੰ ਪਾਣੀ ਦੀ ਲੋੜ ਪੈਂਦੀ ਹੈ, ਸਰੀਰ ਨੂੰ ਹਵਾ ਦੀ ਲੋੜ ਪੈਂਦੀ ਹੈ, ਆਕਸੀਜਨ ਦੀ ਲੋੜ ਪੈਂਦੀ ਹੈ। ਕੁਝ ਐਸੇ ਮੰਡਲ ਨੇ ਜਿੱਥੇ ਆਤਮਾਵਾਂ ਰਹਿੰਦੀਆਂ, ਮੁਕਤ ਮੰਡਲ, ਆਨੰਦਮਈ ਮੰਡਲ। ਉਹਨਾਂ ਲੋਕਾਂ ਦਾ ਪੁਰਾਣਾਂ ਦੇ ਵਿੱਚ ਵੀ ਜ਼ਿਕਰ ਹੈ ਵੀ ਚੰਦਰ ਲੋਕ ਹੈ, ਦੇਵ ਲੋਕ ਹੈ, ਇਹ ਇੰਦਰ ਲੋਕ ਹੈ, ਸੂਰਯ ਲੋਕ ਹੈ, ਅਣਗਿਣਤ ਲੋਕਾਂ ਦਾ ਜ਼ਿਕਰ ਹੈ। ਵੱਖ-ਵੱਖ ਬ੍ਰਹਮੰਡ ਨੇ, ਵੱਖ-ਵੱਖ ਮੰਡਲ ਨੇ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਪਹੁੰਚੇ ਨੇ ਇਹਨਾਂ ਮੰਡਲਾਂ ਦੇ ਵਿੱਚ, ਉਹ ਇੱਕ ਸ਼ਕਤੀ ਹੈ ਜੋ ਅਧਿਆਤਮੀ ਪੁਰਸ਼ ਨੂੰ ਮਿਲ ਜਾਂਦੀ। ਗੁਪਤ ਹੋ ਜਾਣਾ, ਪ੍ਰਗਟ ਹੋ ਜਾਣਾ, ਸੂਖਸ਼ਮ ਹੋ ਜਾਣਾ, ਅਸਥੂਲ ਹੋ ਜਾਣਾ, ਐਸੇ ਪੁਰਸ਼ਾਂ ਵਾਸਤੇ ਮਾਮੂਲੀ ਗੱਲ। ਮਰਦਾਨਾ ਪੁੱਛਦਾ ਹੈ, ਪਾਤਸ਼ਾਹ ਇਹ ਕੌਣ ਹੈ? ਤੇ ਸਾਹਿਬ ਕਹਿੰਦੇ ਨੇ ਇਹ ਕਾਕ ਭਸੁੰਡ ਰਿਸ਼ੀ ਹੈ। ਇਹ ਸਾਹਮਣੇ ਜਿਹੜਾ ਬੈਠਾ ਹੈ ਧਰੂ ਹੈ, ਆਪਾਂ ਜਿਸ ਨਾਲ ਬੋਲ ਰਹੇ ਹਾਂ ਪ੍ਰਹਿਲਾਦ ਹੈ। ਹੁਣ ਹਜ਼ਾਰਾਂ ਸਾਲ ਪਹਿਲੇ ਹੋ ਗੁਜ਼ਰੇ ਨੇ, ਉਹ ਚਰਚਾ ਲਿਖੀ ਹੋਈ ਹੈ ਜਨਮ ਸਾਖੀ ਵਿੱਚ। ਹੈਰਾਨਗੀ ਹੁੰਦੀ ਹੈ, ਇਹ ਆਤਮਾਵਾਂ ਨੇ ਉੱਥੇ ਜਨਮ ਨਹੀਂ ਹੈ, ਮਰਨ ਨਹੀਂ ਹੈ, ਸਰੀਰ ਨਾਲ ਹੀ ਹੈ ਸਭ ਕੁਝ। ਤੇ ਜੰਮਣਾ ਮਰਨਾ ਵੀ ਹੋਵੇ, ਦੁੱਖ ਸੰਤਾਪ ਵੀ ਹੋਵੇ, ਫਿਰ ਤੇ ਮੁਕਤੀ ਕੁਛ ਨਾ ਹੋਈ। ਆਨੰਦਮਈ ਮੰਡਲ, ਖਾਣਾ ਪੀਣਾ ਸਭ ਸਾਰੇ ਪਦਾਰਥ ਇਸ ਵਾਸਤੇ ਨੇ ਕਿ ਆਨੰਦ ਮਿਲੇ। ਉਹਨਾਂ ਦੇ ਕੋਲ ਆਨੰਦ ਹੈ, ਆਨੰਦਮਈ ਮੰਡਲ ਨੇ ਕੁਝ ਜੋ ਪਰੇ ਤੋਂ ਪਰੇ ਨੇ। ਔਰ ਜਿਸ ਦੀ ਜਿਤਨੀ ਉੱਚੀ ਸੁਰਤ ਹੋ ਗਈ ਤੇ ਜਿਹੜਾ ਜਿਤਨਾ ਸਰੀਰ ਤੋਂ ਆਪਣਾ ਸੰਬੰਧ ਤੋੜ ਬੈਠਾ ਹੈ, ਉਸ ਨੂੰ ਇਹੋ ਜਿਹਿਆਂ ਦੇ ਮੰਡਲਾਂ ਦਾ ਵਾਸਾ ਮਿਲਦਾ। ਜਹਾਂ ਜਹਾਂ ਧਰੂ ਨਾਰਦ ਟੇਕੇ ਨੈਕ ਟਿਕਾਓ ਮੋਏ। ਨਾਮਦੇਵ ਕਹਿੰਦੇ ਨੇ ਜਿੱਥੇ ਧਰੂ ਦਾ ਵਾਸਾ ਹੈ ਤੇ ਜਿੱਥੇ ਨਾਰਦ ਦਾ ਵਾਸਾ ਹੈ, ਉੱਥੇ ਮੇਰਾ ਵਾਸਾ ਕਰ, ਉੱਥੇ ਮੈਂ ਵਸਣਾ ਚਾਹੁੰਦਾ। ਤੋ ਅਣਗਿਣਤ ਐਸੇ ਮੰਡਲ ਨੇ, ਕੋਈ ਧਰਤੀ ਖਾਲੀ ਨਹੀਂ ਮੰਨਦੇ। ਪੁਰਾਣ, ਧਰਮ ਗ੍ਰੰਥ, ਜਨਮ ਸਾਖੀ, ਧਰਤੀਆਂ ਸਾਰੀਆਂ ਵਸਦੀਆਂ ਨੇ, ਪਰ ਨਹੀਂ ਕੁਝ ਦਿਸਿਆ, ਨਹੀਂ ਦਿਸੇਗਾ। ਆਤਮਾ ਨਹੀਂ ਦਿਸਦੀ, ਉਹਦੀ ਖੁਰਾਕ ਅੰਨ ਪਾਣੀ ਨਹੀਂ ਹੈ, ਉਹ ਆਕਸੀਜਨ ਤੇ ਹਵਾ ਦੇ ਆਸਰੇ ਤੇ ਨਹੀਂ ਰਹਿੰਦੀ। ਇਹਨਾਂ ਸਾਰੀਆਂ ਗੱਲਾਂ ਤੋਂ ਬਾਲਾਤਰ ਹੈ। ਇਸ ਵਾਸਤੇ ਕਹਿੰਦੇ ਨੇ ਮੁਕਤ, ਇਹ ਬੰਧਨ ਦੇ ਚ ਨਹੀਂ ਨੇ। ਇਹਨਾਂ ਨੂੰ ਜੀਵਨ ਵਾਸਤੇ ਕਿਸੇ ਆਸਰੇ ਦੀ ਹੁਣ ਲੋੜ ਨਹੀਂ ਰਹੀ। ਇਹ ਮੁਕਤ, ਸੁਤੰਤਰ ਹੋ ਗਏ, ਆਜ਼ਾਦ ਹੋ ਗਏ।
ਇਹ ਮੁਕਤਮਈ ਕੁਝ ਮੰਡਲ ਨੇ ਜਿਸ ਦਾ ਆਨੰਦ ਵਰਣਨ ਤੋਂ ਪਰੇ ਹੈ, ਔਰ ਪਰੇ ਤੋਂ ਪਰੇ ਇਹ ਦੁਨੀਆ ਜਿਸ ਦੇ ਇਸ਼ਾਰੇ ਧਰਮ ਗ੍ਰੰਥਾਂ ਵਿੱਚ ਮਿਲਦੇ ਨੇ। ਤੇ ਮੈਂ ਉਹਨਾਂ ਨੂੰ ਕਿਹਾ, ਉੱਥੇ ਉਹ ਦੁਨੀਆ ਰਹਿੰਦੀ ਹੈ ਜਿਨ੍ਹਾਂ ਨੂੰ ਆਕਸੀਜਨ ਪਾਣੀ ਦੀ ਲੋੜ ਹੀ ਨਹੀਂ ਹੈ, ਇਸ ਹਵਾ ਦੀ ਲੋੜ ਹੀ ਨਹੀਂ ਹੈ, ਰੂਹਾਂ ਨੇ। ਔਰ ਇਹ ਵੱਖ-ਵੱਖ ਜੋ ਹੈ ਮੰਡਲ ਨੇ। ਖੈਰ, ਗੱਲ ਸੁਣੀ ਉਹਨਾਂ ਨੇ, ਅਣਸੁਣੀ ਕਰ ਦਿੱਤੀ। ਲੇਕਿਨ ਇਤਨੀ ਮੈਂ ਅਰਜ਼ ਕਰ ਦਿਆਂ, ਇਹ ਹਕੀਕਤ ਹੈ, ਬਿਲਕੁਲ ਸਚਾਈ ਹੈ, ਜਨਮ ਸਾਖੀ ਦੀ ਕੋਈ ਸਾਖੀ ਗਲਤ ਨਹੀਂ ਹੈ। ਸਾਹਿਬਾਂ ਦਾ ਭਰਮਣ ਆਪਣੇ ਢੰਗ ਦਾ ਹੈ। ਜਿਤਨੀ ਦੂਰੀ ਚੰਦਰਮਾ ਦੀ ਇਹ ਸਾਇੰਸਦਾਨ ਦੱਸਦੇ ਨੇ, ਇਤਨੀ ਦੂਰੀ ਜਨਮ ਸਾਖੀ ਦੇ ਵਿੱਚ ਲਿਖੀ ਹੋਈ ਹੈ। ਤੇ ਬਾਬੇ ਨੇ ਕਿਸ ਢੰਗ ਨਾਲ ਨਾਪ ਲਈ ਸੀ, ਇੰਨੀ ਦੂਰੀ ਲਿਖੀ ਹੋਈ ਹੈ ਜਨਮ ਸਾਖੀ ਦੇ ਵਿੱਚ, ਇੱਕ ਇੰਚ ਘੱਟ ਵੱਧ ਨਹੀਂ ਹੈ। ਔਰ ਹੈਰਾਨਗੀ ਹੁੰਦੀ ਹੈ, ਭਗਤ ਅਧਿਆਤਮਕ ਖੋਜੀ, ਪ੍ਰਾਕਿਰਤਿਕ ਖੋਜੀ ਆਪਣੇ ਆਪ ਬਣ ਜਾਂਦਾ ਹੈ। ਤਾਂ ਮੈਂ ਅਰਜ਼ ਕਰ ਰਿਹਾ ਸੀ, ਜਿਹੜੀਆਂ ਸਰੀਰ ਅੰਤਮ ਸਮਾਂ ਜਿਨ੍ਹਾਂ ਦਾ ਆਉਂਦਾ, ਜੋ ਮਰ ਜਾਂਦੇ ਨੇ, ਉਹ ਅਗਾਂਹ ਤੇ ਜਾਂਦੇ ਨੇ ਕਿਸੇ ਹੋਰ ਮੰਡਲ ਦੇ ਵਿੱਚ। ਜੀਵਨ ਦਾ ਢੰਗ ਇਤਨਾ ਥੱਲੇ ਹੋ ਗਿਆ, ਬੇਮਰਿਆਦਾ ਜ਼ਿੰਦਗੀ ਬਤੀਤ ਹੋ ਰਹੀ ਹੈ, ਤਾਂ ਮੁੜ ਮੁੜ ਕੇ ਲੋਕੀ ਇਸ ਧਰਤੀ ਤੇ ਹੀ ਆ ਰਹੇ, ਅਗਾਂਹ ਨਹੀਂ ਪੈ ਜਾਂਦੇ। ਤੇ ਕੁਝ ਪਸ਼ੂ ਜੂਨਾਂ ਪਸ਼ੂਪਣੇ ਨੂੰ ਤਿਆਗ ਕੇ ਮਨੁੱਖ ਬਣ ਰਹੀਆਂ ਨੇ, ਤੇ ਮਨੁੱਖ ਮਰ ਕੇ ਅਗਾਂਹ ਜਾਂਦਾ ਨਹੀਂ ਪਿਆ, ਮੁੜ ਕੇ ਇੱਥੇ ਹੀ ਆ ਰਿਹਾ। ਆਬਾਦੀ ਵੱਧ ਗਈ, ਉਹ ਵੱਧਦੀ ਜਾ ਰਹੀ, ਅਗਾਂਹ ਜਾਣਾ ਤੇ ਹੈ ਹੀ ਨਹੀਂ। ਪਹਿਲੇ ਅਗਾਂਹ ਚਲੇ ਜਾਂਦੇ ਸੀ, ਹੁਣ ਵਾਸ਼ਨਾ ਬੱਧਾ ਆਵੇ ਜਾਵੇ। ਵਾਸ਼ਨਾ ਜੀਵਨ ਦੀ ਪਰਬਲ ਹੈ, ਸੰਸਾਰ ਦੀ ਪਰਬਲ ਹੈ, ਵਿਕਾਰਾਂ ਦੀ ਪਰਬਲ ਹੈ। ਵਾਸ਼ਨਾ ਖਿੱਚ ਕੇ ਇੱਥੇ ਹੀ ਲੈ ਆਉਂਦੀ, ਮੁੜ ਕੇ ਇੱਥੇ ਹੀ ਜੀਵਨ, ਜਨਮ ਇੱਥੇ ਹੀ ਹੋ ਰਿਹਾ ਜ਼ਮੀਨ ਤੇ। ਔਰ ਪੁਨਰ ਜਨਮ ਦੇ, ਬਾਰ-ਬਾਰ ਜਨਮ ਦੇ ਤੇ ਅਣਗਿਣਤ ਸਬੂਤ ਮਿਲ ਗਏ। ਤੋ ਜਿੱਥੇ ਹੁਣ ਪਸ਼ੂ ਜੂਨਾਂ ਆਪਣੇ ਸਰੀਰ ਦਾ ਤਿਆਗ ਕਰਕੇ ਵਿਕਾਸ ਕਰਦੀਆਂ ਕਰਦੀਆਂ ਮਨੁੱਖ ਬਣ ਰਹੀਆਂ ਨੇ, ਤੇ ਮਨੁੱਖ ਵੀ ਕਿਧਰੇ ਅਗਾਂਹ ਨਹੀਂ ਜਾ ਰਿਹਾ, ਮਰ ਕੇ ਫਿਰ ਇੱਥੇ, ਤੋ ਕੁਦਰਤੀ ਗੱਲ ਹੈ, ਭੀੜ ਜ਼ਿਆਦਾ ਹੋਣੀ ਸੀ। ਭੀੜ ਵੱਧ ਗਈ ਹੈ, ਬਹੁਤ ਵੱਧ ਗਈ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਧਰਤੀ ਧਰਮ ਕਮਾਉਣ ਦੀ ਜਗ੍ਹਾ, ਮਰਿਆਦਾ ਦੇ ਵਿੱਚ ਤੂੰ ਰਹਿ ਸਕੇ, ਇਹ ਤੈਨੂੰ ਧਰਤੀ ਦਿੱਤੀ ਹੈ ਤਾਂ ਕਿ ਤੂੰ ਉਹਨਾਂ ਮੰਡਲਾਂ ਦਾ ਵਾਸੀ ਬਣੇ ਜਿਹੜੇ ਇਸ ਧਰਤੀ ਤੋਂ ਪਰੇ ਨੇ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਇਹ ਧਰਤੀ ਇੱਕ ਧਰਮਸਾਲ ਹੈ, ਧਰਮ ਕਮਾਉਣ ਦੀ ਜਗ੍ਹਾ ਹੈ। ਤੇਰਾ ਖਾਣਾ ਪੀਣਾ, ਉੱਠਣਾ ਬੈਠਣਾ, ਸੋਣਾ ਜਾਗਣਾ ਸਭ ਮਰਿਆਦਾ ਦੇ ਚ ਹੋਵੇ, ਸਭ ਤਰਤੀਬ ਦੇ ਚ ਹੋਵੇ। ਵਾਹਿਗੁਰੂ ਵਾਹਿਗੁਰੂ ਦਾ ਬੰਦਾ ਜਾਪ ਕਰੇ, ਬਾਣੀ ਪੜ੍ਹੇ ਤੇ ਜੀਵਨ ਹੋਵੇ ਉਸ ਦਾ ਸਾਰਾ ਮਰਿਆਦਾ ਦੇ ਚ, ਸੁਰਤ ਪਹੁੰਚ ਜਾਏਗੀ ਗਿਆਨ ਖੰਡ ਦੇ ਚ।
ਪਰ ਹੁਣ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੇ ਉਹ ਤੇ ਬਾਣੀ ਦਾ ਪਾਠ ਕਰੇ ਤੇ ਮਰਿਆਦਾ ਦੇ ਵਿੱਚ ਕੁਝ ਵੀ ਨਾ ਹੋਵੇ, ਨਾ ਖਾਣਾ ਮਰਿਆਦਾ ਦਾ, ਨਾ ਪੀਣਾ ਮਰਿਆਦਾ ਦਾ, ਨਾ ਸੌਣਾ ਮਰਿਆਦਾ ਦਾ, ਨਾ ਜਾਗਣਾ ਮਰਿਆਦਾ ਦਾ, ਨਾ ਬੋਲਣਾ ਮਰਿਆਦਾ ਦਾ, ਕੋਈ ਕਰਮ ਮਰਿਆਦਾ ਦੇ ਵਿੱਚ ਨਹੀਂ, ਖਿਮਾ ਕਰਨੀ, ਸਭ ਕੁਝ ਕਰਦਾ ਰਵੇ, ਕਿਧਰੇ ਵੀ ਨਹੀਂ ਪਹੁੰਚੇਗਾ। ਇਹਦੀ ਸੁਰਤ ਉੱਚੀ ਨਹੀਂ ਚੜ੍ਹੇਗੀ। ਜਿਸ ਤਰ੍ਹਾਂ ਜ਼ਮੀਨ ਹਰ ਚੀਜ਼ ਨੂੰ ਆਪਣੀ ਤਰਫ ਖਿੱਚਦੀ ਹੈ ਨਾ, ਸੁਰਤ ਨੂੰ ਵੀ ਖਿੱਚਦੀ ਹੈ, ਮਨੁੱਖ ਦੇ ਸੁਰਤ ਨੂੰ ਵੀ। ਪ੍ਰੈਸ਼ਰ ਦਾ ਮਾਰਿਆ ਹੋਇਆ ਫੁਆਰੇ ਦਾ ਪਾਣੀ ਉੱਪਰ ਉੱਠਦਾ, ਧਰਤੀ ਦੀ ਖਿੱਚ ਦਾ ਮਾਰਿਆ ਹੋਇਆ ਫਿਰ ਥੱਲੇ ਆ ਜਾਂਦਾ। ਕਥਾ ਕੀਰਤਨ ਤੋਂ ਥੋੜਾ ਜਿਹਾ ਪ੍ਰੈਸ਼ਰ ਮਿਲ ਜਾਂਦਾ ਹੈ, ਸੁਰਤ ਉੱਚੀ ਹੋ ਜਾਂਦੀ ਹੈ, ਪਰ ਪਦਾਰਥਾਂ ਦੇ ਖਿੱਚ ਦੀ ਮਾਰੀ ਹੋਈ, ਜ਼ਮੀਨ ਦੀ ਖਿੱਚ ਦੀ ਮਾਰੀ ਹੋਈ ਫਿਰ ਥੱਲੇ, ਕਿਉਂਕਿ ਸਾਰੇ ਪਦਾਰਥਾਂ ਦਾ ਸੰਬੰਧ ਜ਼ਮੀਨ ਨਾਲ ਹੈ। ਕੋਈ ਵੀ ਪਦਾਰਥ ਆਸਮਾਨ ਤੋਂ ਨਹੀਂ ਟਪਕਦਾ, ਜ਼ਮੀਨ ਤੋਂ ਆਉਂਦਾ। ਰੰਗ ਹੈ, ਰੂਪ ਹੈ, ਖਾਣਾ ਹੈ, ਪੀਣਾ ਹੈ, ਸੋਨਾ, ਚਾਂਦੀ, ਸਭ ਕੁਝ ਜ਼ਮੀਨ ਦੇ ਵਿੱਚੋਂ। ਫਿਰ ਕਸ਼ਿਸ਼ ਹੈ, ਸੁਰਤ ਦੀ ਵੀ ਕਸ਼ਿਸ਼ ਹੈ, ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਉੱਚਾ ਨਹੀਂ ਆਉਣ ਦਿੰਦੀ। ਕਦੀ ਧਨ ਥੱਲੇ ਲਿਆਉਂਦਾ ਸੁਰਤ ਨੂੰ, ਕਦੀ ਰੂਪ ਰੰਗ ਥੱਲੇ ਲਿਆਉਂਦਾ, ਕਦੀ ਹੋਰ ਤਰ੍ਹਾਂ ਤਰ੍ਹਾਂ ਦੀ ਪਦਾਰਥਾਂ ਦੀ ਵਾਸ਼ਨਾ ਹੈ, ਇਹ ਮਨੁੱਖ ਦੀ ਸੁਰਤ ਨੂੰ ਨਹੀਂ ਉੱਚਾ ਉੱਠਣ ਦਿੰਦੀ। ਜ਼ਮੀਨ ਖਿੱਚ ਲੈਂਦੀ ਹੈ, ਥੱਲੇ ਗਿਰਾ ਲੈਂਦੀ। ਹੁਣ ਕੋਈ ਇਸ ਜ਼ਮੀਨ ਦੀ ਕਸ਼ਿਸ਼ ਤੋਂ ਉੱਚਾ ਉੱਠੇ ਤਾਂ ਵਿਗਿਆਨ ਵੀ ਕਹਿੰਦਾ ਫਿਰ ਥੱਲੇ ਨਹੀਂ ਆਵੇਗਾ, ਅਗਰ ਕਸ਼ਿਸ਼ ਤੋਂ ਬਾਹਰ ਹੋ ਗਿਆ। ਤੇ ਕਿਸੇ ਦੀ ਸੁਰਤ ਇਸ ਵਾਸ਼ਨਾ ਤੇ ਪਦਾਰਥਾਂ ਦੀ ਕਸ਼ਿਸ਼ ਤੋਂ ਉੱਚੀ ਚਲੀ ਜਾਏ, ਜ਼ਮੀਨ ਦੀ ਕਸ਼ਿਸ਼ ਤੋਂ ਉੱਚੀ ਚਲੀ ਜਾਏ, ਐਸੇ ਬੰਦੇ ਦੀ ਸੁਰਤ ਫਿਰ ਥੱਲੇ ਨਹੀਂ ਲਹਿੰਦੀ, ਚੜ੍ਹ ਗਈ ਤੇ ਫਿਰ ਨਹੀਂ ਲਹਿ।